ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਕ ਦਰਦ ਔਰ ਚੂਲੇ ਦਰਦ ਬਾਰੇ। ਜਦੋਂ ਸ਼ੈਟਿਕਾ ਪੇਨ ਕਹਿ ਲਓ ਜਾਂ ਲੱਕ ਦਰਦ ਹੋਵੇ, ਕਈ ਵਾਰੀ ਲੱਕ ਤੋਂ ਦਰਦ ਸ਼ੁਰੂ ਹੋ ਕੇ ਆਪਣੇ ਚੂਲੇ ਦੇ ਤੱਕ ਹੀ ਦਰਦ ਜਾਂਦਾ ਹੈ, ਨੀਚੇ ਦਰਦ ਨਹੀਂ ਜਾਂਦਾ, ਔਰ ਉਹ ਦਰਦ ਕਈ ਵਾਰੀ ਚੂਲੇ ਤੇ ਦਰਦ ਜ਼ਿਆਦਾ ਹੁੰਦਾ ਰਹਿੰਦਾ ਔਰ ਉਹਦੀ ਜਿਹੜੀ ਸਟਾਰਟਿੰਗ ਪੋਜੀਸ਼ਨ ਹੁੰਦੀ ਆ ਉਹ ਲੱਕ ਹੀ ਹੁੰਦਾ। ਸੋ ਉਸੇ ਦੌਰਾਨ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਆਪਣਾ ਲੱਕ ਦਰਦ ਔਰ ਚੂਲੇ ਦਾ ਦਰਦ ਦੋਨੋਂ ਇਕੱਠੇ ਠੀਕ ਹੋ ਜਾਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਵੀ ਅਸੀਂ ਹੈਗੇ ਹਾਂ, ਉੱਥੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰੋ। ਔਰ ਸਾਡਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਉੱਥੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਔਰ ਸਾਨੂੰ YouTube channel ਯਾਨੀ ਕਿ ਡਾਕਟਰ Gursher Vlogs ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਹੁਣ ਗੱਲ ਕਰਨ ਲੱਗੇ ਹਾਂ, ਜਿਹੜਾ ਲੱਕ ਤੋਂ ਦਰਦ ਸ਼ੁਰੂ ਹੋ ਕੇ ਚੂਲੇ ਤੱਕ ਜਾਂਦਾ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਇਸ ਦਾ ਕਾਰਨ ਹੋ ਸਕਦਾ ਸਭ ਤੋਂ ਪਹਿਲਾਂ ਜਿਹੜਾ ਸ਼ੈਟਿਕਾ ਨਰਵ ਆਪਣੀ ਜਾਂਦੀ ਹੈ, ਉਸ ਤੇ ਕੋਈ ਨਸ ਦਬ ਜਾਵੇ, ਉਸ ਤੇ ਕੋਈ ਡਿਸਕ ਦਾ ਪ੍ਰੈਸ਼ਰ ਪਵੇ ਤਾਂ ਆਪਣੇ ਹੀ ਦਰਦ ਸ਼ੁਰੂ ਹੋਣਾ ਉੱਥੋਂ ਹੀ ਸਟਾਰਟ ਹੁੰਦਾ ਹੈ। ਔਰ ਇਸ ਦਾ ਦੂਸਰਾ ਕਾਰਨ ਹੁੰਦਾ ਹੈ, ਕਈ ਵਾਰੀ ਆਪਾਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਹਾਂ, ਉਸ ਦੌਰਾਨ ਕੀ ਹੁੰਦਾ, ਕਈ ਵਾਰੀ ਪੱਟ ਦੇ ਅਗਲੀ ਸਾਈਡ ਤੇ, ਮੂਹਰਲੀ ਸਾਈਡ ਤੇ ਵੀ ਦਰਦ ਸ਼ੁਰੂ ਹੋਣਾ ਹੋ ਜਾਂਦਾ ਹੈ। ਤਾਂ ਉਸ ਦੇ ਲਈ ਵੀ ਆਪਾਂ ਕਿਹੜੀਆਂ ਕਸਰਤਾਂ ਕਰਾਂਗੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਤੀਸਰੇ ਨੰਬਰ ਤੇ ਪ੍ਰੈਗਨੈਂਸੀ, ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਦੋਂ ਵੀ ਆਪਣੇ ਬੈਕ ਤੋਂ ਦਰਦ ਸ਼ੁਰੂ ਹੋ ਕੇ ਆਪਣੇ ਚੂਲੇ ਤੱਕ ਦਰਦ ਜਾਣਾ ਸ਼ੁਰੂ ਹੋ ਜਾਂਦਾ ਹੈ। ਔਰ ਚੌਥੇ ਨੰਬਰ ਤੇ ਜਿਹੜੇ ਲੋਕ ਲੰਬੇ ਸਮੇਂ ਲਈ ਡਰਾਈਵ ਕਰਦੇ ਨੇ ਜਾਂ ਟਰੱਕ ਡਰਾਈਵਰਸ ਨੇ ਜਾਂ ਕਾਰ ਡਰਾਈਵਰਸ ਨੇ ਜਾਂ ਆਮ ਲੋਕ ਵੀ ਕਿਤੇ ਲੰਬੀ ਡਰਾਈਵ ਕਰਕੇ ਜਾਂਦੇ ਆ, ਉਹਨਾਂ ਦੇ ਵੀ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਉਹਨਾਂ ਦਾ ਜੋ ਲੰਬਰ ਸਪਾਈਨ ਹੈ ਉਹ ਸਟ੍ਰੇਟ ਹੁੰਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਅੱਜ ਤੋਂ ਹੀ ਸ਼ੁਰੂ ਕਰ ਦੋਗੇ ਤਾਂ ਤੁਸੀਂ ਲੱਕ ਅਤੇ ਚੂਲੇ ਦਰਦ ਤੋਂ ਆਰਾਮ ਪਾ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਨੰਬਰ ਇੱਕ, ਸਭ ਤੋਂ ਪਹਿਲਾਂ ਤੁਸੀਂ ਲੱਕ ਤੇ ਪੰਦਰਾਂ ਤੋਂ ਵੀਹ ਮਿੰਟ ਸੇਕ ਦਓਗੇ ਔਰ ਉਸ ਤੋਂ ਬਾਅਦ ਜਦੋਂ ਸੇਕ ਦੇ ਲਿਆ, ਤੁਸੀਂ ਇੱਕ ਸਰਾਣਾ ਲੈ ਲੈਣਾ ਹੈ ਔਰ ਇਸ ਨੂੰ ਤੁਸੀਂ ਕੁਰਸੀ ਲੈ ਲੈਣੀ ਹੈ, ਇੱਕ ਕੁਰਸੀ ਦੇ ਨੀਚੇ ਇੱਦਾਂ ਰੱਖ ਦੇਣਾ ਹੈ ਔਰ ਇਸ ਦੇ ਉੱਪਰ ਆਪਾਂ ਆਪਦੇ ਹਿੱਪ ਰੱਖ ਦੇਣੇ ਆ ਔਰ ਲੱਤਾਂ ਦੋਨੋਂ ਆਪਦੇ ਉੱਪਰ ਇੱਦਾਂ ਕੁਰਸੀ ਤੇ ਰੱਖ ਦੇਣੀਆਂ ਨੇ ਔਰ ਆਪਾਂ ਆਰਾਮ ਨਾਲ ਇੱਦਾਂ ਲੇਟ ਜਾਣਾ ਹੈ। ਤੁਸੀਂ ਰੋਜ਼ਾਨਾ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਇੱਦਾਂ ਹੀ ਲੇਟੇ ਰਹਿਣਾ ਹੈ। ਇਸ ਨਾਲ ਕੀ ਹੋਏਗਾ, ਜਿਹੜਾ ਆਪਣੀ ਸ਼ੈਟਿਕ ਨਰਵ ਆਪਣੀ ਕੰਪਰੈਸ ਹੁੰਦੀ ਹੈ ਡਿਸਕ ਵਾਲੇ ਲੈਵਲ ਤੋਂ, ਉਸ ਦੇ ਵਿੱਚ ਗੈਪ ਵੱਧ ਜਾਏਗਾ ਔਰ ਆਪਣੇ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਵਧੇਗਾ ਔਰ ਆਪਣੇ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਇਹ ਬਿਲਕੁਲ ਨੱਬੇ ਤੋਂ ਨੱਬੇ ਡਿਗਰੀ ਚਾਹੀਦਾ। ਇਸ ਜਗ੍ਹਾ ਤੇ ਆਪਾਂ ਪਿੱਲੋ ਰੱਖਣਾ ਹੀ ਰੱਖਣਾ ਔਰ ਬਿਲਕੁਲ ਲੱਤਾਂ ਸਿੱਧੀਆਂ ਰੱਖ ਕੇ ਆਰਾਮ ਨਾਲ ਇੱਦਾਂ ਲੇਟ ਜਾਣਾ। ਇੱਦਾਂ ਤੁਸੀਂ ਪੂਰੇ ਪੰਜ ਮਿੰਟ ਲੇਟੇ ਜਾਣਾ ਔਰ ਇਹ ਹੋ ਗਈ ਤੁਹਾਡੀ ਨੰਬਰ ਇੱਕ ਐਕਸਰਸਾਈਜ਼। ਹੁਣ ਸੈਕਿੰਡ ਐਕਸਰਸਾਈਜ਼ ਲਈ ਆਪਾਂ ਨੂੰ ਕੁਰਸੀ ਚੱਕਣੀ ਪਏਗੀ। ਸੋ ਸੈਕਿੰਡ ਐਕਸਰਸਾਈਜ਼ ਦੇ ਵਿੱਚ ਕੀ ਹੋਊਗਾ, ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਦੋਨੋਂ ਗੋਡੇ ਇੱਦਾਂ ਇੱਥੋਂ ਫੜ ਕੇ ਰੱਖਣੇ ਆ ਆਪਾਂ, ਛਾਤੀ ਨਾਲ ਨਹੀਂ ਲਾਉਣੇ, ਬਸ ਇੱਦਾਂ ਚੈਸਟ ਕੋਲ ਆ ਕੇ ਆਪਾਂ ਹੋਲਡ ਕਰ ਦੇਣੇ ਆ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਦੁਬਾਰਾ ਫਿਰ ਦੇਖੋ, ਇੱਦਾਂ ਕਰਕੇ ਇੱਦਾਂ ਹੋਲਡ ਕਰ ਦੇਣੇ ਇੱਥੇ, ਜ਼ਿਆਦਾ ਕੋਲ ਵੀ ਨਹੀਂ ਲੈ ਕੇ ਆਉਣੇ, ਜ਼ਿਆਦਾ ਦੂਰ ਵੀ ਨਹੀਂ ਕਰਨੇ, ਬਸ ਇੱਥੇ ਤੱਕ ਰੱਖਾਂਗੇ। ਇੱਥੇ ਆਪਾਂ ਢਿੱਲੇ ਛੱਡ ਦੇਣੇ ਆ, ਇਹ ਵਾਲੇ ਪੈਰ ਵੀ, ਇਹ ਵੀ ਇੱਥੇ ਹੋਲਡ ਨਹੀਂ ਰੱਖਣੇ, ਢਿੱਲੇ ਛੱਡ ਦੇਣੇ ਆ, ਬਸ ਤੁਹਾਨੂੰ ਫੜ ਕੇ ਰੱਖਣਾ। ਇੱਥੇ ਹੋਲਡ ਕਰਨਾ ਆਪਾਂ ਦਸ ਸੈਕਿੰਡ। ਔਰ ਅਗਰ ਤੁਹਾਡਾ ਢਿੱਡ ਜ਼ਿਆਦਾ ਆ, ਤੁਸੀਂ ਮੋਟੇ ਹੋ, ਤਾਂ ਤੁਸੀਂ ਇਸ ਨੂੰ ਬਸ ਇੱਥੋਂ ਫੜ ਕੇ ਇੱਦਾਂ ਹੋਲਡ ਹੀ ਰੱਖਣਾ, ਹੋਰ ਤੁਸੀਂ ਕੁਛ ਨਹੀਂ ਕਰਨਾ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼। ਹੁਣ ਜਿਹੜੀ ਥਰਡ ਐਕਸਰਸਾਈਜ਼ ਆ, ਸੇਮ ਕਰਨੀ ਹੈ, ਆਪਾਂ ਗੋਡੇ ਇੱਦਾਂ ਫੜ ਲੈਣੇ ਆ ਔਰ ਇਸ ਨੂੰ ਆਪਾਂ ਖੱਬੇ ਸੱਜੇ ਕਰ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਅਗਰ ਇੱਥੋਂ ਗੋਡੇ ਨਹੀਂ ਫੜੇ ਜਾਣਗੇ, ਤੁਸੀਂ ਇੱਥੋਂ ਫੜ ਕੇ ਸੇਮ ਉਵੇਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਕਈ ਵਾਰ ਤੁਸੀਂ ਗਿਰ ਸਕਦੇ ਹੋ ਅਗਰ ਤੁਸੀਂ ਇਹ ਪੈਰ ਖੋਲ੍ਹਤੇ, ਸੋ ਪੈਰ ਨੂੰ ਤੁਸੀਂ ਐਂ ਫੜ ਕੇ ਵੀ ਕਰ ਸਕਦੇ ਹੋ, ਇੱਦਾਂ ਤੁਸੀਂ ਗਿਰੋਗੇ ਨਹੀਂ, ਤੁਹਾਡਾ ਬੈਲੈਂਸ ਬਣਿਆ ਰਹੇਗਾ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਪੈਰ ਆ ਜਿਹੜੇ ਤੁਹਾਡੇ ਉਹ ਇੱਦਾਂ ਤੁਸੀਂ ਕਰ ਲੈਣੇ ਆ ਇੱਦਾਂ ਕਰਕੇ, ਤਾਂ ਕਿ ਤੁਸੀਂ ਗਿਰ ਨਾ ਸਕੋ। ਬਸ ਇੰਨਾ ਤੁਸੀਂ ਦੋਨੋਂ ਸਾਈਡ ਇਹ ਯਾਨੀ ਕਿ ਟੋਟਲ ਗਿਣ ਕੇ ਵੀਹ ਕਰਨੇ ਆ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਉਹ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ, ਸਟ੍ਰੈਚ ਕਰਨਾ। ਆਪਾਂ ਇਹ ਲੱਤ ਚੱਕ ਕੇ ਇੱਧਰ ਕਰ ਦੇਣੀ ਔਰ ਆਪਦੇ ਦੂਸਰੇ ਹੱਥ ਨਾਲ ਹੀ ਇੱਦਾਂ ਖਿੱਚਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, then relax ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸੇ ਤਰ੍ਹਾਂ ਦੂਸਰੀ ਸਾਈਡ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਲੱਤ ਤੁਸੀਂ ਸਿੱਧੀ ਕਰ ਦੇਣੀ ਹੈ। ਇਹ ਪਰ ਤੁਸੀਂ ਪਹਿਲਾਂ ਇੱਕ ਵਾਰੀ ਪੰਜ ਵਾਰੀ ਕਰਨਾ, ਫਿਰ ਦੂਸਰੀ ਸਾਈਡ ਪੰਜ ਵਾਰੀ ਕਰਨਾ। ਜਿਵੇਂ ਆਪਾਂ ਤੁਹਾਨੂੰ ਇੱਕ ਵਾਰੀ ਇੱਧਰ, ਇੱਕ ਵਾਰੀ ਇੱਧਰ ਕਰਕੇ ਦਿਖਾਇਆ, ਤੁਸੀਂ ਇੱਦਾਂ ਨਹੀਂ ਕਰਨਾ। ਤੁਸੀਂ ਪਹਿਲਾਂ ਇੱਕ ਵਾਰੀ ਕੰਪਲੀਟ ਪੰਜ ਸੈੱਟ ਲਾਉਂਗੇ, ਤੁਸੀਂ ਇਸ ਜਗ੍ਹਾ ਤੇ ਖਿੱਚ ਮਹਿਸੂਸ ਕਰੋਗੇ ਇਹ ਪਾਰਟ ਤੇ ਸਾਰੇ ਤੇ। ਇੱਥੇ ਦਸ ਸੈਕਿੰਡ ਹੋਲਡ, then relax. ਇੱਦਾਂ ਤੁਸੀਂ ਪੰਜ ਸੈੱਟ ਇੱਧਰ ਲਾਉਣੇ ਆ, ਫਿਰ ਪੰਜ ਸੈੱਟ ਇੱਧਰ ਲਾਉਣੇ ਆ ਔਰ ਇਸ ਨੂੰ ਵੀ ਤੁਸੀਂ ਸਵੇਰੇ ਸ਼ਾਮ ਕਰਨਾ। ਇਹ ਤੁਹਾਡੀ ਹੈਗੀ ਆ ਸਟ੍ਰੈਚ ਵਾਲੀ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਆਪਣੇ ਗਲੂਟਸ ਮਸਲ ਨੂੰ ਸਟ੍ਰੈਚ ਕਰਤਾ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਆ, ਇਹ ਆਪਣੀ ਫੇਵਰੇਟ ਐਕਸਰਸਾਈਜ਼ ਹੈ। ਇਹ ਕੀ ਐਕਸਰਸਾਈਜ਼ ਆ? ਦੋਨੋਂ ਗੋਡੇ ਮੋੜ ਲੈਣੇ ਆ ਔਰ ਦੇਖੋ ਤੁਸੀਂ ਪੈਰ ਇੱਦਾਂ ਖੋਲ੍ਹ ਦੇਣੇ ਆ। ਤੁਸੀਂ ਦੇਖੋ ਪੈਰ ਕਿਵੇਂ ਜੋੜੇ ਹੋਏ ਆ। ਇੱਦਾਂ ਪੈਰ ਜੋੜ ਕੇ ਰੱਖਾਂਗੇ ਔਰ ਬਿਲਕੁਲ ਬਟਰਫਲਾਈ ਵੀ ਨਹੀਂ ਬਣਾਉਣੀ, ਥੋੜ੍ਹੇ ਜਿਹੇ ਇੱਦਾਂ ਰੱਖਾਂਗੇ, ਇੱਦਾਂ ਮਤਲਬ ਪੰਤਾਲੀ ਡਿਗਰੀ ਤੱਕ ਆਪਣੀਆਂ ਲੱਤਾਂ ਐ ਹੋਣਗੀਆਂ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇਸ ਨਾਲ ਕੀ ਹੋਏਗਾ? ਜਿਹੜੇ ਆਪਣੇ ਚੂਲੇ ਵਾਲੇ ਮਸਲਸ ਨੇ ਸਭ ਤੋਂ ਵੱਧ ਕੰਮ ਕਰਨਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਫੇਰ ਉੱਪਰ ਚੱਕ ਦੇਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਹਾਡੀ ਲੱਕ ਅਤੇ ਚੂਲੇ ਦਰਦ ਤੋਂ ਤੁਹਾਨੂੰ ਆਰਾਮ ਦਿਵਾਉਣਗੀਆਂ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਜਾਂ ਸਵੇਰੇ ਸ਼ਾਮ ਕਰਦੇ ਹੋ, ਨਾਲ ਦੀ ਨਾਲ ਸੇਕ ਦੇਵੋਗੇ, ਤਾਂ ਤੁਸੀਂ ਲੱਕ ਅਤੇ ਚੂਲੇ ਦਰਦ ਤੋਂ ਆਰਾਮ ਪਾ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ ਔਰ ਸਵੇਰੇ ਉੱਠ ਕੇ ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਜ਼ਰੂਰ ਲਾਇਆ ਕਰੋ। ਆਪਦੇ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਪਿਆਰ ਬਹੁਤ ਜ਼ਿਆਦਾ ਕਰਿਆ ਕਰੋ। ਸਤਿ ਸ਼੍ਰੀ ਅਕਾਲ।